ਹਾਂਜੀ, ਨਮਨ ਜੀ, ਉਮੀਦ ਕਰਦੇ ਹਾਂ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਅਸੀਂ ਵੀ ਸਭ ਠੀਕ ਠਾਕ। ਦੇਖੋ, ਜੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਕੀ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾ ਦਿਆ ਕਰੋ। ਅੱਜ ਆਪਾਂ ਦੋ ਨੰਬਰ ਤੁਹਾਨੂੰ ਦੱਸਾਂਗੇ। ਦੇਖੋ, ਜਨਰਲ ਰੀਡਿੰਗ ਆ, ਭੈਣ ਭਰਾਵਾਂ ਦੀ ਕਿਸਮਤ ਵੀ ਇੱਕੋ ਜਿਹੀ ਨਹੀਂ ਹੁੰਦੀ। ਦੇਖੋ, ਅੱਗੇ ਤਾਂ ਬੁੜੀਆਂ ਦੇ ਚਾਰ ਚਾਰ ਪੰਜ ਪੰਜ ਬੱਚੇ ਹੁੰਦੇ ਸੀ, ਅੱਜ ਕੱਲ੍ਹ ਤਾਂ ਇੱਕ ਜਾਂ ਦੋ। ਖੁਦ ਮੇਰੇ ਵੀ ਦੋ ਨੇ, ਇੱਕ ਬੇਟਾ ਇੱਕ ਬੇਟੀ। ਤੇ ਚਲੋ ਮੇਰੇ ਏਜ ਦਿਆਂ ਦੇ ਵੀ ਹੈਗੇ ਨੇ ਚਾਰ ਚਾਰ ਬੱਚੇ, ਇਹੋ ਜਿਹੀ ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਸੀਂ ਆਪਣੇ ਭੈਣ ਭਰਾਵਾਂ ਤੇ ਲਾ ਲਓ, ਤੁਹਾਡੀ ਕਿਸਮਤ ਦੇ ਵਿੱਚ ਕਿੰਨਾ ਫਰਕ ਆ। ਕੋਈ ਕਿੰਨਾ ਅਮੀਰ ਆ, ਕਿਤੇ ਕੋਈ ਕਿੰਨਾ ਗਰੀਬ ਆ, ਕੋਈ ਬਿਲਕੁਲ ਤੰਦਰੁਸਤ ਆ, ਕੋਈ ਬਿਲਕੁਲ ਬਿਮਾਰ ਰਹਿੰਦਾ। ਕਿਸੇ ਦੀ ਔਲਾਦ ਬੜੀ ਚੰਗੀ ਆ, ਕਿਸੇ ਦੀ ਔਲਾਦ ਬੜੀ ਮਾੜੀ ਆ, ਕਿਸੇ ਦੇ ਔਲਾਦ ਹੀ ਨਹੀਂ ਹੋਈ। ਕੋਈ ਗਰੀਬੀ 'ਚ ਕਿੰਨਾ ਪਾ ਰਿਹਾ, ਕੋਈ ਕਿੰਨਾ ਅਮੀਰ ਆ। ਇਹ ਕੀ ਆ? ਇਹਨੂੰ ਕਹਿੰਦੇ ਨੇ ਕਿਸਮਤ। ਅੱਜ ਅਜਮਾਓ ਆਪੋ ਆਪਦੀ ਕਿਸਮਤ। ਦੇਖੋ, ਇਹ ਜਨਰਲ ਰੀਡਿੰਗ, ਪਹਿਲਾਂ ਤਾਂ ਇਹ ਸਮਝੋ, ਇਹ ਜਿਨ੍ਹਾਂ ਉੱਤੇ ਢੁਕੂਗੀ ਉਹਨਾਂ ਨੂੰ ਟੋਟਕਾ ਕਰਨਾ ਪਊਗਾ ਜਿਹੜਾ ਮੈਂ ਦੱਸੂੰਗੀ। ਤੁਸੀਂ ਸਮਝ ਲਓ, ਮੈਂ ਤੁਹਾਡੀ ਪਹਿਲਾਂ ਤਾਂ ਜਿਹੜਾ ਤੁਹਾਡੀ ਹੈਗਾ ਸਰੀਰ ਬਾਰੇ ਦੱਸਦੀ ਹਾਂ। ਤੁਹਾਡਾ ਸਰੀਰ ਨਾ ਜ਼ਿਆਦਾ ਲੰਬਿਆਂ ਚੋਂ ਆ, ਨਾ ਜ਼ਿਆਦਾ ਮਧਰਿਆਂ ਚੋਂ ਆ। ਇੱਕ ਨੰਬਰ ਵਾਲਿਆਂ ਦੀ ਗੱਲ ਕਰਦੇ ਹੁਣ ਆਪਾਂ ਦੋ ਨੰਬਰ ਰੱਖੇ ਨੇ, ਇੱਕ ਤੇ ਦੋ। ਤੁਸੀਂ ਇੱਕ ਚੁਣੋ ਜਾਂ ਦੋ ਚੁਣੋ, ਇਹ ਤੁਹਾਡੀ ਮਰਜ਼ੀ। ਆਪਾਂ ਇੱਕ ਨੰਬਰ ਵਾਲਿਆਂ ਦੀ ਪਹਿਲਾਂ ਗੱਲ ਕਰਨ ਲੱਗੇ ਹਾਂ। ਜਿਹੜੇ ਇੱਕ ਨੰਬਰ ਵਾਲੇ ਨੇ, ਇਹਨਾਂ ਦੇ ਸਰੀਰ ਨਾ ਜ਼ਿਆਦਾ ਲੰਬੇ ਤੇ ਨਾ ਜ਼ਿਆਦਾ ਮਧਰੇ, ਬਹੁਤ ਸੋਹਣੇ ਨੇ ਦੇਖਣ ਪੱਖ ਨੂੰ, ਪਰਸਨੈਲਿਟੀ ਬਹੁਤ ਵਧੀਆ ਵਾ, ਪਰ ਇਹਨਾਂ ਦੀ ਕਦਰ ਹੈ ਨਹੀਂ। ਕਿੰਨਾ ਵੀ ਵਧੀਆ ਕੰਮ ਕਰ ਲੈਣ, ਇਹਨਾਂ ਨੂੰ ਫਟਲਾਣ ਤੇ ਹੀ ਮਿਲਦੀ ਆ। ਪਿੱਠ ਪਿੱਛੇ ਤਾਂ ਲੋਕ ਇਹਨਾਂ ਦੀ ਨਿੰਦਿਆ ਹੀ ਕਰਦੇ ਨੇ। ਜਿੰਨਾ ਇਹ ਮਰਜ਼ੀ ਦਿਲ ਖੋਲ੍ਹ ਕੇ ਅਗਲੇ ਨਾਲ ਚੰਗਾ ਵਰਤਣ ਚਾਹਣ ਇੱਕ ਨੰਬਰ ਵਾਲੇ, ਪਰ ਇਹਨਾਂ ਦੀ ਕੋਈ ਵੀ ਇਹਨਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ, ਭਾਵੇਂ ਪਿੱਟ ਪਿੱਟ ਨੀਲੇ ਹੋ ਜਾਣ ਵੀ ਇਹ ਗੱਲ ਏਕਣ ਹੈਗੀ ਆ, ਇਹਨੂੰ ਮੰਨ ਲਓ ਟਾਈਮ ਰਹਿੰਦੇ ਰਹਿੰਦੇ, ਪਰ ਨਹੀਂ। ਤੁਹਾਡੇ ਨਾਲ ਕਈ ਵਾਰੀ ਧੱਕਾਸ਼ਾਹੀ ਵੀ ਹੋ ਜਾਂਦਾ। ਇੱਕ ਨੰਬਰ ਵਾਲਿਆਂ ਦੀ ਆਪਾਂ ਗੱਲ ਕਰਦੇ ਹਾਂ। ਕਈ ਵਾਰ ਤੁਹਾਡੇ ਦਿਮਾਗ 'ਚ ਆਉਂਦਾ, ਕੀ ਲੈਣਾ ਇਹ ਜ਼ਿੰਦਗੀ, ਇਹਦੇ ਤਾਂ ਅਸੀਂ ਮਰੇ ਹੀ ਚੰਗੇ ਆ। ਜੇ ਕਿਸੇ ਤੋਂ ਪੈਸੇ ਦੀ ਉਮੀਦ ਹੁੰਦੀ ਹੈ, ਪੈਸਾ ਲੈਣਾ ਹੁੰਦਾ ਤਾਂ ਉੱਥੋਂ ਵੀ ਜਵਾਬ ਮਿਲ ਜਾਂਦਾ। ਕਈ ਵਾਰੀ ਤਾਂ ਇੱਥੋਂ ਤੱਕ ਕਿ ਤੁਹਾਡੀ ਨੌਕਰੀ ਵੀ ਖਿਸਕ ਜਾਂਦੀ ਆ। ਘਰ ਦੇ ਵਿੱਚ ਵੀ ਤੁਹਾਨੂੰ ਹਰ ਟਾਈਮ ਨੀਚਾ ਦਿਖਾਇਆ ਜਾਂਦਾ।
ਇੱਕ ਨੰਬਰ ਵਾਲਿਆਂ ਦੀ ਆਪਾਂ ਇਹ ਗੱਲ ਕਰਦੇ ਹਾਂ। ਤੁਹਾਨੂੰ ਇੰਨਾ ਕੁ ਤੁਹਾਡੇ, ਜੇ ਤਾਂ ਤੁਸੀਂ ਮਰਦ ਹੋ ਤਾਂ ਤੁਹਾਡੀ ਪਤਨੀ ਤੁਹਾਨੂੰ ਬੜੀ ਪਰੇਸ਼ਾਨ ਕਰ ਰਹੀ ਆ। ਅਗਰ ਤੁਸੀਂ ਲੇਡੀ ਹੋ, ਤੁਹਾਡੀ ਜਿਹੜਾ ਤੁਹਾਡਾ ਹਸਬੈਂਡ ਆ ਤੁਹਾਨੂੰ ਬੜਾ ਦੁਖੀ ਕਰ ਰਿਹਾ। ਦੇਖੋ, ਇੰਨੀ ਕੁ ਤੁਹਾਡੀ ਜ਼ਿੰਦਗੀ, ਯਾਨੀ ਇਸ ਟਾਈਮ ਜਿਹੜੀ ਜ਼ਿੰਦਗੀ ਚੱਲਦੀ ਆ, ਗਿਆਰ੍ਹਵੇਂ ਮਹੀਨੇ ਦੀ, ਗਿਆ ਨਵੰਬਰ ਦੇ ਮਹੀਨੇ ਦੀ ਗੱਲ ਕਰਦੇ, ਤੁਹਾਡੀ ਬਹੁਤ ਹੀ ਸੰਘਰਸ਼ਣਯੋਗ ਜ਼ਿੰਦਗੀ ਆ। ਚਲੋ, ਇਹ ਤਾਂ ਤੁਹਾਡੀ ਜ਼ਿੰਦਗੀ ਦੀ ਗੱਲ ਹੋ ਗਈ, ਤੁਹਾਡੀ ਇਹੋ ਜਿਹੀ ਇਹੋ ਜਿਹੀ ਜ਼ਿੰਦਗੀ ਆ। ਹੁਣ ਮੈਂ ਤੁਹਾਨੂੰ ਇੱਕ ਟੋਟਕਾ ਦੱਸਦੀ ਹਾਂ, ਉਹ ਤੁਸੀਂ ਕਰ ਲਿਓ, ਤੁਹਾਡੀ ਦੋ ਹਜ਼ਾਰ ਛੱਬੀ ਦੇ ਵਿੱਚ ਕਿਸਮਤ ਵੀ ਬਦਲਣ ਵਾਲੀ ਆ। ਜਿਹੜਾ ਕੱਟਣਾ ਸੀ ਕੱਟ ਲਿਆ, ਹੁਣ ਤੁਹਾਡੀ ਕਿਸਮਤ ਚਮਕੂਗੀ ਵੀ, ਬਦਲੂਗੀ ਵੀ। ਤੁਹਾਨੂੰ ਜਿਹੜੇ ਬੁਲਾ ਕੇ ਖੁਸ਼ ਨਹੀਂ ਸੀ ਨਾ, ਤੁਹਾਡੇ ਤਲੀਆਂ ਹੇਠ ਹੱਥ ਰੱਖਣ ਜਾਣਗੇ। ਦੇਖੋ, ਤੁਸੀਂ ਕਰਨਾ ਕੀ ਆ, ਇੱਕ ਨਾਰੀਅਲ ਆਪਦੇ ਸਿਰ ਉੱਤੋਂ ਚੀ ਵਾਰ ਕੇ ਢੱਠੇ ਨੂੰ ਖਵਾਉਣਾ ਸ਼ੁਰੂ ਕਰ ਦਿਓ। ਗਊ ਨੂੰ ਮਖਿਆਲ ਦੇ ਤਿੰਨ ਚਾਰ ਤੁਪਕੇ ਪਾ ਕੇ ਰੋਟੀ ਖਵਾਉਣੀ ਸ਼ੁਰੂ ਕਰ ਦਿਓ। ਜਿਹੜੇ ਗਲੀਆਂ ਦੇ ਵਿੱਚ ਡੌਗੀ ਫਿਰਦੇ ਹੁੰਦੇ ਨੇ, ਇਹਨਾਂ ਨੂੰ ਕੁਝ ਨਾ ਕੁਝ ਪਾਉਣਾ ਸ਼ੁਰੂ ਕਰ ਦਿਓ। ਕੁਛ ਵੀ ਪਾ ਦਿਓ, ਚਾਹੇ ਬਿਸਕੁਟ ਪਾ ਦਿਓ, ਡੱਬ ਰੋਟੀ ਪਾ ਦਿਓ, ਮਿੱਠੀ ਚੀਜ਼ ਤੋਂ ਛੱਡ ਕੇ ਕੁਝ ਵੀ ਤੁਸੀਂ ਜਿਹੜੇ ਆਪਣੇ ਸੜਕ 'ਤੇ ਡੌਗੀ ਫਿਰਦੇ ਹੁੰਦੇ ਨੇ, ਇਹਨਾਂ ਨੂੰ ਪਾ ਸਕਦੇ ਹੋ। ਦੁੱਧ ਵੀ ਪਾ ਸਕਦੇ ਹੋ, ਦੁੱਧ ਤੁਸੀਂ ਬੁੱਧਵਾਰ ਵਾਲੇ ਦਿਨ ਪਾ ਸਕਦੇ ਹੋ, ਥੋੜ੍ਹਾ ਜਿਹਾ ਪਤਲਾ ਕਰਕੇ, ਗਾੜਾ ਨਹੀਂ ਪਾਉਣਾ, ਗਾੜਾ ਇਹਨਾਂ ਨੂੰ ਮਾਫਕ ਨਹੀਂ ਹੁੰਦਾ ਦੁੱਧ। ਇਹ ਹੋ ਗਈ ਆਪਣੀ ਇੱਕ ਨੰਬਰ ਵਾਲਿਆਂ ਦੀ ਗੱਲ। ਹੁਣ ਦੋ ਨੰਬਰ ਵਾਲਿਆਂ ਦੀ ਗੱਲ ਆ ਗਈ। ਦੇਖੋ, ਤੁਸੀਂ ਆਪਦੇ ਕਰਮ ਖਰਾਬ ਆਪ ਕਰ ਰਹੇ ਹੋ। ਕਈ ਵਾਰੀ ਤੁਸੀਂ ਚੰਗੇ ਭਲੇ ਬੰਦਿਆਂ ਨਾਲ ਵੀ ਧੋਖਾ ਕਰਦੇ ਹੋ। ਦੋ ਨੰਬਰ ਵਾਲੇ, ਜਿਹਨਾਂ ਦੋ ਨੰਬਰ ਚੁਣੇ, ਉਹਨਾਂ ਦੀ ਗੱਲ ਕਰਦੇ ਹਾਂ। ਦੇਖੋ, ਆਪਦੇ ਆਪ ਨੂੰ ਕੋਈ ਨਹੀਂ ਕਹਿੰਦਾ ਹੁੰਦਾ ਵੀ ਮੈਂ ਮਾੜਾ, ਹਰ ਕੋਈ ਕਹਿੰਦਾ ਮੈਂ ਬੜਾ ਚੰਗਾ, ਪਰ ਕਿਤੇ ਨਾ ਕਿਤੇ ਤੁਸੀਂ ਕਈ ਲੋਕਾਂ ਨਾਲ, ਬੜੇ ਵਧੀਆ ਚੰਗੇ ਬੰਦਿਆਂ ਨਾਲ ਵੀ ਗਲਤ ਕੰਮ ਕਰਤਾ। ਜਿਹੜਾ ਤੁਹਾਨੂੰ ਰੱਬ ਵਾਂਗੂ ਪੂਜਦੇ ਸੀ, ਰੱਬ ਵਰਗਾ ਤੁਹਾਡੇ 'ਤੇ ਭਰੋਸਾ, ਤੁਸੀਂ ਭਰੋਸਾ ਤੋੜਿਆ ਅਗਲੇ ਦਾ। ਜਦੋਂ ਅਸੀਂ ਭਰੋਸਾ ਤੋੜਦੇ ਹਾਂ ਤਾਂ ਸਾਡੇ 'ਤੇ ਕਈ ਜਿਹੜੇ ਹੈਗੇ ਨੇ ਗ੍ਰਹਿ ਦੋਸ਼ ਲੱਗਦੇ ਨੇ ਸਾਡੇ ਉਸ ਚੀਜ਼ ਨਾਲ ਵੀ। ਅੱਜ ਦੀ ਘੜੀ ਤਾਂ ਤੁਹਾਨੂੰ ਲੱਗਦਾ ਅਸੀਂ ਠਾਠਾਂ ਮਾਰਦੇ ਹਾਂ, ਅਸੀਂ ਹਰੇਕ ਦਾ ਵਿਗਾੜ ਕੇ ਬੜਾ ਮੌਜਾਂ ਮਾਰ ਰਹੇ ਹਾਂ, ਕੱਛਾ ਵਜਾ ਰਹੇ ਹਾਂ, ਪਰ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਹੀ ਖਤਰਨਾਕ ਆ। ਇਹ ਗੱਲ ਮੰਨਣ ਵਾਲੀ ਆ। ਦੇਖੋ, ਗੱਲ ਕੌੜੀ ਆ, ਚੰਗੀ ਗੱਲ ਤਾਂ ਹਰੇਕ ਨੂੰ ਬੜੀ ਚੰਗੀ ਲੱਗਦੀ ਆ, ਹੈ ਕਿ ਨਹੀਂ? ਅਗਰ ਸਮਾਂ ਰਹਿੰਦਾ ਰਹਿੰਦਾ ਤੁਸੀਂ ਇਹਨਾਂ ਕੰਮਾਂ ਨੂੰ ਛੱਡ ਸਕਦੇ ਹੋ ਤਾਂ ਤੁਹਾਡੇ ਲਈ ਬਹੁਤ ਹੀ ਚੰਗੀ ਗੱਲ ਆ। ਭਾਵੇਂ ਤੁਸੀਂ ਸਰਕਾਰੀ ਆਫਿਸ ਆਫਿਸ ਦੇ ਵਿੱਚ ਕੰਮ ਕਰਦੇ ਹੋ, ਕੋਈ ਅਫਸਰ ਦੇ ਅਹੁਦੇ 'ਤੇ ਹੋ, ਜਾਂ ਤੁਸੀਂ ਕਿਸੇ ਪ੍ਰਾਈਵੇਟ ਚੰਗੇ ਅਹੁਦੇ 'ਤੇ ਹੋ, ਪਰ ਤੁਸੀਂ ਉੱਥੇ ਲੋਕਾਂ ਨੂੰ ਬੜਾ ਕਿਤੇ ਨਾ ਕਿਤੇ ਕੋਈ ਗਲਤੀ ਕਰ ਰਹੇ ਹੋ, ਚਾਹੇ ਤੁਸੀਂ ਘਰ ਦੇ ਪਰਿਵਾਰਕ ਮੈਂਬਰ ਮੁਖੀ ਹੋ, ਤੁਸੀਂ ਬਹੁਤ ਵੱਡੀ ਆਪਣੇ ਅੰਦਰ ਝਾਤੀ ਮਾਰੋ ਵੀ ਅਸੀਂ ਕਿਹਦੇ ਨਾਲ ਕੀ ਕੀਤਾ। ਮੈਂ ਇਹ ਦੋ ਨੰਬਰ ਵਾਲਿਆਂ ਦੀ ਗੱਲ ਕਰਦੀ ਹਾਂ, ਧਿਆਨ ਨਾਲ ਦੇਖੋ। ਤੁਸੀਂ ਕਹਿੰਦੇ ਨਾ ਵੀ ਰੀਡਿੰਗ ਗਲਤ ਹੈ, ਰੀਡਿੰਗ ਗਲਤ, ਤੁਸੀਂ ਆਪਦੇ ਅੰਦਰ ਨੂੰ ਝਾਤੀ ਮਾਰੋ। ਉਹ ਦੋ ਨੰਬਰ ਵਾਲਿਆਂ ਦੀ ਗੱਲ ਕੀਤੀ ਹੈ, ਜਨਰਲ ਰੀਡਿੰਗ ਚੱਲ ਰਹੀ ਆ, ਇਹ ਕਿਸੇ ਇੱਕ ਦੀ ਨਹੀਂ ਹੈਗੀ। ਹਾਂ, ਜਿਨ੍ਹਾਂ ਉੱਤੇ ਇਹ ਰੀਡਿੰਗ ਢੁੱਕਦੀ ਆ ਉਹਨਾਂ ਲਈ ਮੈਂ ਟੋਟਕਾ ਜ਼ਰੂਰ ਦੱਸੂ, ਉਹ ਕਰਨ। ਪਹਿਲਾਂ ਤਾਂ ਆਪਦਾ ਆਪਦਾ ਖਿਆਲ ਕਰੋ, ਕਿਹਨੂੰ ਕਿਹਨੂੰ ਸਤਾ ਰਹੇ ਹੋ ਇਸ ਟਾਈਮ। ਜਿੰਨਾ ਸਤਾਵੋਗੇ ਓਨਾ ਤੁਹਾਡੀ ਔਲਾਦ ਦੁਖੀ ਰਹੂਗੀ। ਔਲਾਦ ਦੇ ਵਿੱਚ ਬਿਮਾਰੀਆਂ, ਭਾਵੇਂ ਤੁਸੀਂ ਪੁਲਿਸ ਅਫਸਰ ਹੋ, ਭਾਵੇਂ ਤੁਸੀਂ ਕੋਈ ਵੱਡੇ ਡਾਕਟਰ ਹੋ, ਭਾਵੇਂ ਤੁਸੀਂ ਵਕੀਲ ਹੋ, ਭਾਵੇਂ ਤੁਸੀਂ ਜੱਜ ਹੋ, ਭਾਵੇਂ ਤੁਸੀਂ ਕੋਈ ਵੀ ਵੱਡਾ ਅਹੁਦਾ ਕਰ ਰਹੇ ਹੋ ਇਸ ਟਾਈਮ, ਭਾਵੇਂ ਤੁਸੀਂ ਘਰ ਦੀ ਲਾਣੇਦਾਰੀ ਹੈ ਤੁਹਾਡੇ ਕੋਲੇ, ਹੂੰ ਦੇਖੋ, ਭਾਵੇਂ ਤੁਸੀਂ ਕੰਮ ਵਾਲੀ ਨੂੰ ਪਰੇਸ਼ਾਨ ਕਰ ਰਹੇ ਹੋ, ਕਿਸੇ ਨੂੰ ਵੀ ਜਦੋਂ ਤੁਸੀਂ ਪਰੇਸ਼ਾਨ ਕਰਨੋਂ ਛੱਡ ਦੋਗੇ ਤੁਹਾਡਾ ਸਰੀਰ ਠੀਕ ਰਹਿਣ ਲੱਗ ਜਾਊ। ਪਹਿਲੀ ਤਾਂ ਗੱਲ, ਅੱਜ ਤੁਸੀਂ ਬਿਮਾਰੀਆਂ ਦੇ ਵਿੱਚ ਗ੍ਰਸਤ ਹੋ, ਤੁਸੀਂ ਦਵਾਈਆਂ ਖਾ ਰਹੇ ਹੋ, ਡਿਪਰੈਸ਼ਨ ਦੀ ਗੋਲੀ ਖਾ ਕੇ ਸੌਂਦੇ ਹੋ, ਮੰਨਣੀ ਪਊ ਗੱਲ। ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਵੀ ਸਾਡੇ ਇਹ ਹਾਲ ਸੀ। ਅੱਜ ਤੋਂ ਇਹਨਾਂ ਗੱਲਾਂ ਨੂੰ ਛੱਡ ਦਿਓ। ਪੈਸਾ ਲਵੋ, ਤੁਹਾਡੇ ਕੰਮ ਆ ਪੈਸਾ ਲੈਣਾ, ਪਰ ਤਨਖਾਹ ਨਾ ਲੈ ਲਿਆ ਕਰੋ, ਨਜਾਇਜ਼ ਤੰਗ ਨਾ ਕਰਿਆ ਕਰੋ। ਕਿਸੇ ਗਰੀਬ ਕੋਲੋਂ ਗੱਡੀ ਲੋਕ ਰੋਕ ਕੇ ਚਲਾਨ ਕੱਟ ਕੇ ਪੈਸੇ ਲੈਣੇ ਕੋਈ ਚੰਗੀ ਗੱਲ ਆ? ਬਿਨਾਂ ਗੱਲ ਤੋਂ। ਪਹਿਲਾਂ ਤਾਂ ਇਹ ਆਦਤਾਂ ਛੱਡ ਦਿਓ ਜੇ ਪੁਲਿਸ ਅਫਸਰ ਹੋ। ਲਵੋ, ਤੁਹਾਡੀਆਂ ਤਨਖਾਹਾਂ ਹੈਗੀਆਂ, ਅਗਲ 'ਚ ਗਲਤੀ ਹੈ ਲਵੋ, ਪਰ ਨਜਾਇਜ਼ ਨਾ ਲਵੋ। ਕਿਸੇ ਗਰੀਬ ਦਾ ਮਨ ਦੁਖੀ ਕਰਕੇ ਬੜੀ ਆਲ ਦੇ ਅੰਦਰੋਂ ਬਦਦੁਆ ਨਿਕਲਦੀ ਹੈ, ਬਦਦੁਆ ਨਾ ਲਵੋ। ਅੱਜ ਤੋਂ ਜੇ ਤੁਸੀਂ ਇਹ ਕੰਮ ਛੱਡ ਦੋਗੇ, ਤੁਹਾਨੂੰ ਮੈਂ ਇੱਕ ਟੋਟਕਾ ਵੀ ਦੱਸ ਰਹੀ ਹਾਂ, ਉਹ ਕਰਨਾ ਸ਼ੁਰੂ ਕਰ ਦਿਓ। ਸ਼ਨੀਵਾਰ ਵਾਲੇ ਦਿਨ, ਸ਼ਨੀਵਾਰ ਅੱਜ ਕੱਲ੍ਹ ਪਰਸੋਂ ਸ਼ਨੀਵਾਰ ਹੀ ਆਉਣਾ ਹੁਣ ਮੂਹਰੇ, ਸ਼ਨੀਵਾਰ ਵਾਲੇ ਦਿਨ ਆਪਣੇ ਸਿਰ ਤੋਂ ਜੀ ਉਲਟਾ ਘੁਮਾ ਕੇ ਜ਼ਮੀਨ 'ਤੇ ਤੇਲ ਪਾਉਣਾ ਸ਼ੁਰੂ ਕਰ ਦਿਓ। ਸ਼ਨੀਵਾਰ ਤੋਂ ਲੈ ਕੇ ਡੇਲੀ ਇੱਕ ਸੀਸੀ ਵੀਹ ਰੁਪਈਏ ਦੀ ਮਹੀਨਾ ਡੇਢ ਮਹੀਨਾ ਮੁੱਕਦੀ ਨਹੀਂ ਹੈਗੀ, ਪਰ ਸਰਸੋਂ ਦਾ ਤੇਲ ਹੋਵੇ, ਇਹ ਨਾ ਹੋਵੇ ਕੋਈ ਦੂਜਾ ਤੀਜਾ ਹੋਵੇ, ਕੋਈ ਤੇਲ ਨਹੀਂ ਚੱਲੂਗਾ ਹੋਰ। ਇੰਨਾ ਕੰਮ ਕਰ ਦਿਓ। ਗੁੜ, ਇੰਨਾ ਕੁ ਗੁੜ ਲੈ ਕੇ ਢੱਠੇ ਨੂੰ ਦੇਣਾ ਸ਼ੁਰੂ ਕਰ ਦਿਓ। ਜਿਹੜਾ ਤੁਸੀਂ ਰਿਸ਼ਵਤ ਲੈਂਦੇ ਹੋ, ਰਿਸ਼ਵਤ ਲੈਣੋਂ ਹਟ ਜਾਓਗੇ, ਤੁਹਾਨੂੰ ਐਟੋਮੈਟਿਕ ਤੁਹਾਡੀ ਤਨਖਾਹ ਵਧੂਗੀ, ਤੁਹਾਡੀ ਤਰੱਕੀ ਪਊਗੀ, ਤੁਸੀਂ ਦੇਖ ਕੇ ਹੈਰਾਨ ਮੰਨ ਜਾਓਗੇ ਵੀ ਆਹ ਵੀ ਕੰਮ ਹੋ ਜਾਂਦੇ ਨੇ। ਇਹ ਲੋਕੀ ਭਾਈ ਅੱਗੇ ਕਰਦੇ ਸੀ, ਆਪਣੇ ਜਿਹੜਾ ਉਹਨਾਂ ਦਾ ਹੁੰਦਾ ਸੀ ਕੋਈ ਪਾਧਾ, ਉਹਦੇ ਕੋਲੋਂ ਜਾਂਦੇ ਸੀ, ਚੱਲ ਉਹਨਾਂ ਦਾ ਵੀ ਵਿਚਾਰਿਆਂ ਦਾ ਇਹਦੇ ਨਾਲ ਰੋਟੀ ਫੁਲਕਾ ਚੱਲਦਾ ਸੀ ਕਿ ਉਹਨਾਂ ਕੋਲੇ ਵੀ ਕੋਈ ਹੋਰ ਆਮਦਨ ਨਹੀਂ ਸੀ ਹੁੰਦੀ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਗੇ ਕੋਈ ਐਡੀਆਂ ਨੌਕਰੀਆਂ ਨਹੀਂ ਸੀ ਹੁੰਦੀਆਂ, ਇੰਨਾ ਕੋਈ ਨਹੀਂ ਸੀ ਹੁੰਦੇ ਸਾਧਨ। ਅੱਜ ਕੱਲ੍ਹ ਤਾਂ ਹਰ ਇੱਕ ਬੰਦਾ ਨੌਕਰੀ ਕਰਦਾ। ਹੁਣ ਤਾਂ ਪੜ੍ਹ ਜਿਹੜੇ ਪਾਧੇ ਸੀ ਉਹਨਾਂ ਨੇ ਕੰਮ ਛੱਡਤੇ ਹੈਂ, ਪਰ ਇਹਨਾਂ ਲੋਕਾਂ ਦੇ ਲੋਕੀ ਤੁਹਾਡੇ ਕੋਲੋਂ ਪੈਸੇ ਲਈ ਜਾਂਦੇ ਨੇ। ਇਹ ਫਰੀ ਦੀ ਚੀਜ਼ ਆ, ਪਵਿੱਤਰ ਚੀਜ਼ ਆ, ਉਨਾ ਚਿਰ ਹੀ ਫਾਇਦਾ ਹੋਊ ਜਿੰਨਾ ਚਿਰ ਅਗਲਾ ਪੈਸਾ ਨਹੀਂ ਲੈਂਦਾ। ਜਦੋਂ ਪੈਸਾ ਲੈਣਾ ਸ਼ੁਰੂ ਕਰਤਾ, ਇਹ ਜਿਹੜੀ ਇਹ ਪਵਿੱਤਰ ਚੀਜ਼ਾਂ ਨੇ ਅਸੀਂ ਵੇਚਣੀਆਂ ਸ਼ੁਰੂ ਕਰਤੀਆਂ, ਜਿਵੇਂ ਗੁਰਬਾਣੀ ਨੂੰ ਅਸੀਂ ਵੇਚਦੇ ਹਾਂ ਤਾਂ ਲੋਕਾਂ ਦਾ ਫਾਇਦਾ ਨਹੀਂ ਹੁੰਦਾ। ਕੀਰਤਨ ਕਰਕੇ ਵੇਚਤੀ, ਭਾਵੇਂ ਅਸੀਂ ਕਿਵੇਂ ਵੇਚਤੀ।
ਦੇਖੋ, ਕੋਈ ਵੀ ਪਵਿੱਤਰ ਚੀਜ਼ ਆ, ਜਦੋਂ ਵਿਕਣੀ ਸ਼ੁਰੂ ਹੋ ਜਾਂਦੀ ਆ, ਚੱਲ ਗੁਰੂ ਘਰ ਦੇ ਵਿੱਚ ਗ੍ਰੰਥੀ ਬੈਠੇ ਨੇ ਭਾਈ, ਉਹਨਾਂ ਦਾ ਕੰਮ ਆ। ਤੜਕੇ ਦੋ ਵਜੇ ਉੱਠ ਕੇ ਨਹਾ ਧੋ ਕੇ ਬਾਣੀ ਪੜ੍ਹਦੇ ਨੇ, ਹੈਂ, ਉਹ ਤਾਂ ਮਿਹਨਤ ਲੈਂਦੇ ਨੇ ਆਪਦੀ। ਉਹ ਹਰਾਮ ਦਾ ਪੈਸਾ ਨਹੀਂ ਕਿਸੇ ਕੋਲੋਂ ਲੈਂਦੇ ਹੈਗੇ, ਕੰਮ ਕਰਦੇ ਨੇ, ਉਹ ਵੀ ਉਹਨਾਂ ਨੂੰ ਪੂਰੀ ਨਹੀਂ ਮਿਲਦੀ। ਮੈਂ ਹੁਣ ਵੀ ਕਹਿੰਦੀ ਆ, ਉਹ ਵੀ ਉਹਨਾਂ ਨੂੰ ਪੂਰੀ ਨਹੀਂ ਮਿਲਦੀ ਜਿੰਨੀ ਮਿਲਣੀ ਚਾਹੀਦੀ ਆ। ਚੌਵੀ ਘੰਟੇ ਗੁਰੂ ਘਰ ਦੀ ਡਿਊਟੀ ਦਿੰਦੇ ਨੇ, ਰਾਤ ਨੂੰ ਕੋਈ ਚੋਰ ਡਾਕੂ ਨਾ ਉੱਠ ਉੱਠ ਕੇ ਦੇਖਦੇ ਨੇ, ਮਾੜੀ ਜਿਹੀ ਬਿੜਕ ਆਈ ਤੇ ਵੀ ਭਾਵੇਂ ਕੁੱਤਾ ਕੰਧ ਟੱਪਿਆ ਹੋਵੇ, ਉਹਨਾਂ ਦੀ ਜਾਨ ਸੁੱਕ ਜਾਂਦੀ ਆ ਵੀ ਕਿਤੇ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਕੋਈ ਹੱਲਾ ਕਰਨ ਤਾਂ ਨਹੀਂ ਆ ਗਿਆ। ਉਹ ਡਿਊਟੀ ਦੇ ਰਹੇ ਨੇ, ਉਹਨਾਂ ਨੇ ਇੱਥੋਂ ਹੀ ਖਾਣਾ। ਇੱਕ ਨਜਾਇਜ਼ ਘਰ ਬੈਠੇ ਹੀ ਗੁਰੂ ਦੇ ਨਾਂ ਨੂੰ ਵੇਚ ਵੇਚ ਖਾਣ ਲੱਗੇ ਹੋਏ ਨੇ ਮੇਰੇ ਵਰਗੇ ਪਖੰਡੀ। ਅੱਛਾ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਤੋਂ ਰਿਸ਼ਵਤ ਲੈਣੀ ਛੱਡ ਦਿਓ, ਚੰਗੇ ਰਹੋਗੇ। ਆਉਣ ਵਾਲੀਆਂ ਪੀੜ੍ਹੀਆਂ ਤੁਹਾਡੀਆਂ ਬਹੁਤ ਦੁਖੀ, ਪਰੇਸ਼ਾਨੀ, ਕੈਂਸਰ ਦੇ ਨਾਲ ਵੀ ਪੀੜਤ ਹੋ ਸਕਦੇ ਹੋ ਤੁਸੀਂ। ਮੇਰੀ ਗੱਲ ਸੱਚੀ ਆ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ, ਭਾਵੇਂ ਗੁਪਤ ਲਿਖ ਦਿਓ, ਮੈਂ ਝੂਠ ਨਹੀਂ ਕਹਿੰਦੀ ਹੁੰਦੀ ਕੋਈ ਗੱਲ। ਇਹ ਦੋ ਨੰਬਰ ਵਾਲਿਆਂ ਦੀ ਰੀਡਿੰਗ ਸੀ ਪਿੱਛੋਂ।